ਗੁਰਮੁਖ ਪਿਆਰਿਓ, ਕਈ ਵਾਰੀ ਕੁਝ ਸੰਕੇਤ ਹੁੰਦੇ ਆ ਜਿਹੜੇ ਸਾਨੂੰ ਸਾਡੀ ਜ਼ਿੰਦਗੀ ਵਿੱਚ ਮਿਲਦੇ ਆ, ਜਦੋਂ ਸਾਡੇ ਨਾਲ ਕੁਝ ਚੰਗਾ ਹੋਣ ਵਾਲਾ ਹੁੰਦਾ, ਚੰਗਾ ਸਮਾਂ ਆਉਣ ਵਾਲਾ ਹੁੰਦਾ। ਕਈ ਚੀਜ਼ਾਂ ਨੇ ਜਿਹੜੀਆਂ ਪਹਿਲਾਂ ਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਕਿਹੜੀਆਂ ਨੇ, ਆਓ ਆਪਾਂ ਇਹਦੇ ਬਾਰੇ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਇਹ ਆ, ਜਦੋਂ ਸਾਡੀ ਅੱਖ ਅੰਮ੍ਰਿਤ ਵੇਲੇ ਆਪਣੇ ਆਪ ਹੀ ਖੁੱਲ੍ਹਣ ਲੱਗ ਜਾਵੇ। ਇੱਕ ਤਾਂ ਹੁੰਦਾ ਅਲਾਰਮ ਲਾ ਕੇ ਉੱਠਣਾ, ਇੱਕ ਹੁੰਦਾ ਜੀ ਆਪਣੇ ਆਪ ਹੀ ਅੱਖ ਖੁੱਲ੍ਹਣ ਲੱਗ ਗਈ, ਸਮਝੋ ਪਰਮਾਤਮਾ ਨੇ ਅੰਮ੍ਰਿਤ ਵੇਲੇ ਦਾ ਉੱਦਮ ਤੁਹਾਡੀ ਝੋਲੀ ਵਿੱਚ ਪਾ ਦਿੱਤਾ। ਅਤੇ ਹੁਣ ਜਿਹੜਾ ਉੱਦਮੀ ਬੰਦਾ ਹੁੰਦਾ ਉਹਨੇ ਕਾਮਯਾਬ ਹੋਣਾ ਹੀ ਹੋਣਾ ਹੈ। ਜਿਹੜੇ ਪਹਿਲਾਂ ਉੱਠਦੇ ਉਹਨਾਂ ਦੇ ਕੰਮ ਵੀ ਪਹਿਲਾਂ ਹੁੰਦੇ ਆ। ਤੁਸੀਂ ਕਿਸੇ ਵੀ ਸਫਲ ਇਨਸਾਨ ਦਾ ਇਤਿਹਾਸ ਪੜ੍ਹ ਕੇ ਦੇਖੋ, ਜਦੋਂ ਉਹਨੇ ਆਪਣਾ ਆਲਸ ਖਤਮ ਕਰ ਦਿੱਤਾ, ਉਹਦੀ ਜ਼ਿੰਦਗੀ ਵਿੱਚ ਸਫਲਤਾ ਆਉਣੀ ਸ਼ੁਰੂ ਹੋ ਗਈ। ਸਾਡੀ ਸਫਲਤਾ ਦੇ ਵਿੱਚ ਚੰਗੇ ਦਿਨਾਂ ਦਾ ਸਭ ਤੋਂ ਵੱਡਾ ਜਿਹੜਾ ਇਹ ਰੁਕਾਵਟਾਂ ਜਾਂ ਰੋੜਾ ਕਹਿ ਦਈਏ, ਉਹ ਆਲਸ ਆ। ਉੱਦਮ ਕਰਿੰਦਿਆ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਜਿਹੜਾ ਬੰਦਾ ਉੱਦਮੀ ਹੋ ਜੇ, ਉਹ ਸਾਰੀਆਂ ਰੁਕਾਵਟਾਂ ਉਹਦੀ ਜ਼ਿੰਦਗੀ ਵਿੱਚੋਂ ਆਪਣੇ ਆਪ ਹੀ ਦੂਰ ਹੋ ਜਾਂਦੀਆਂ ਨੇ। ਜੇ ਤੁਹਾਨੂੰ ਅੰਮ੍ਰਿਤ ਵੇਲੇ ਦੀ ਦਾਤ ਮਹਾਰਾਜ ਨੇ ਦਿੱਤੀ, ਕਿਉਂਕਿ ਅੰਮ੍ਰਿਤ ਵੇਲਾ ਸਭ ਤੋਂ ਵੱਡਾ ਉੱਦਮ ਆ, ਦਿਨ ਦੀ ਸ਼ੁਰੂਆਤ ਹੁੰਦੀ ਆ। ਸਮਝ ਲਓ ਪਰਮਾਤਮਾ ਨੇ ਆਪ ਤੁਹਾਨੂੰ ਅੰਮ੍ਰਿਤ ਵੇਲੇ ਉਠਾਇਆ, ਤੁਹਾਨੂੰ ਅਲਾਰਮ ਲਾਉਣ ਦੀ ਲੋੜ ਨਹੀਂ ਪੈਂਦੀ, ਕੋਈ ਤੁਹਾਨੂੰ ਜਗਾਉਂਦਾ ਨਹੀਂ, ਉਠਾਉਂਦਾ ਨਹੀਂ, ਆਪਣੇ ਆਪ ਹੀ ਅੱਖ ਖੁੱਲ੍ਹ ਰਹੀ ਆ। ਤਾਂ ਵਾਹਿਗੁਰੂ ਦੀ ਬਹੁਤ ਵੱਡੀ ਕਿਰਪਾ, ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਹੁਣ ਇਹ ਹੁਣ ਤੁਹਾਡੇ ਹੱਥ ਵਿੱਚ ਆ ਵੀ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਕਿ ਨਹੀਂ, ਕਿ ਆਲਸ ਕਰਕੇ ਗਵਾ ਦੇਣਾ। ਫਿਰ ਇਹ ਅਸੀਂ ਸਾਰੇ ਜਾਣਦੇ ਹਾਂ ਵੀ ਅੰਮ੍ਰਿਤ ਵੇਲੇ ਉੱਠਣ ਦਾ ਕੰਮ ਬਹੁਤ ਔਖਾ ਹੈ, ਪਰ ਜਿਹੜੇ ਜਾਗਦੇ ਆ, ਉੱਠਦੇ ਆ, ਸੰਭਾਲ ਲੈਂਦੇ ਆ, ਬਰਕਤ ਪੈ ਜਾਂਦੀ ਉਹਨਾਂ ਦੀ ਜ਼ਿੰਦਗੀ ਵਿੱਚ। ਸਾਰੀ ਜ਼ਿੰਦਗੀ ਉਹ ਦੂਜਿਆਂ ਨਾਲੋਂ ਦੋ ਕਦਮ ਅੱਗੇ ਹੋ ਕੇ ਰਹਿੰਦੇ ਆ। ਗੁਰਮੁਖ ਪਿਆਰਿਓ, ਇਸ ਕਰਕੇ ਅੰਮ੍ਰਿਤ ਵੇਲੇ ਜਦੋਂ ਅੱਖ ਖੁੱਲ੍ਹਦੀ ਆ, ਉਦੋਂ ਇਹਨੂੰ ਸੰਭਾਲ ਵੀ ਲਿਆ ਕਰੋ ਅਤੇ ਬੜੀ ਵੱਡੀ ਕਿਰਪਾ ਹੋ ਜਾਂਦੀ ਆ। ਹੁਣ ਦੂਜੀ ਗੱਲ ਜਿਹੜੀ ਆ, ਉਹ ਇਹ ਸੰਕੇਤ ਆ ਵੀ ਕਈ ਲੋਕ ਕਹਿ ਦਿੰਦੇ ਆ ਵੀ ਸਾਡਾ ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਮਨ ਨਹੀਂ ਕਰਦਾ। ਚਲੋ ਵੱਖਰੀ ਗੱਲ ਆ, ਅਤੇ ਮਨ ਨੇ ਤਾਂ ਕਦੇ ਕਹਿਣਾ ਹੀ ਨਹੀਂ ਇਹ, ਪਰ ਜੇ ਕਿਸੇ ਦਾ ਇੱਕ ਵਾਰ ਵਾਹਿਗੁਰੂ ਕਹਿ ਕੇ ਦੂਜੀ ਵਾਰ ਵਾਹਿਗੁਰੂ ਕਹਿਣ ਨੂੰ ਦਿਲ ਕਰੇ, ਸਮਝ ਲੈਣਾ ਉਹਦੇ 'ਤੇ ਬਹੁਤ ਵੱਡੀ ਬਖਸ਼ਿਸ਼ ਹੋ ਗਈ ਗੁਰੂ ਸਾਹਿਬਾਨ ਦੀ, ਅਕਾਲ ਪੁਰਖ ਦੀ ਰਹਿਮਤ ਹੋ ਗਈ, ਕਿਉਂਕਿ ਉਹਦੀ ਜਿਹੜੀ ਜ਼ਿੰਦਗੀ ਆ ਹੁਣ ਸਵਰਗੀ ਬਣ ਜਾਣੀ ਆ ਜੀ। ਕਿਉਂਕਿ ਇੱਕ ਵਾਰੀ ਵਾਹਿਗੁਰੂ ਕਹਿ ਕੇ ਰਸ ਆ ਗਿਆ, ਦੂਜੀ ਵਾਰੀ ਕਹਿਣ ਨੂੰ ਦਿਲ ਕੀਤਾ, ਦੂਜੀ ਵਾਰੀ ਕਹਿ ਕੇ ਤੀਜੀ ਵਾਰੀ ਕਹਿਣ ਨੂੰ ਦਿਲ ਕੀਤਾ, ਸਮਝ ਲਓ ਪਹਿਲੀ ਵਾਰੀ ਕਹੇ ਹੋਏ ਪ੍ਰਵਾਨ ਹੋ ਗਏ। ਇਹੀ ਗੱਲ ਆ ਜੀ, ਇਹ ਗੱਲ ਦੂਜਾ ਸੰਕੇਤ ਆ। ਤੀਜੀ ਗੱਲ ਜਿਹੜੀ ਆ, ਕੋਈ ਵੀ ਕੰਮਕਾਰ ਕਰਨ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਨੂੰ ਜੇ ਤੁਸੀਂ ਧਿਆ ਰਹੇ ਹੋ, ਯਾਦ ਕਰ ਰਹੇ ਹੋ, ਤਾਂ ਇਹ ਵੀ ਇੱਕ ਬਹੁਤ ਵੱਡਾ ਸੰਕੇਤ ਆ।
ਜੇ ਤੁਸੀਂ ਭਾਈ ਸਵੇਰੇ ਉੱਠਦੇ ਨਾਮ ਜਪਣਾ ਸ਼ੁਰੂ ਕਰ ਦਿੰਦੇ ਹੋ, ਉੱਠਦਿਆਂ ਸਾਰ ਕਹਿੰਦੇ ਹੋ ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ਇਹ ਵੀ ਬਹੁਤ ਵੱਡਾ ਸੰਕੇਤ ਆ। ਕਈ ਜਦੋਂ ਉੱਠਦੇ ਆ, ਉੱਠਣ ਸਾਰ ਮੋਬਾਈਲ ਫੋਨ ਚਲਾਉਂਦੇ ਆ, ਮੋਬਾਈਲ ਫੋਨ 'ਤੇ ਵੇਖਦੇ ਆ, ਮੈਸੇਜ ਪੜ੍ਹਨ ਲੱਗ ਜਾਂਦੇ ਆ ਜਾਂ ਹੋਰ ਚੀਜ਼ਾਂ ਵੇਖਣ ਲੱਗ ਜਾਂਦੇ ਆ। ਗੁਰਮੁਖੋ, ਜਿਹੜੇ ਉੱਠਦਿਆਂ ਸਾਰ ਨਾਮ ਜਪਦੇ ਆ ਉਹ ਭਾਈ ਕਰਮਾਂ ਵਾਲੇ ਆ। ਇਹ ਵੀ ਤੁਹਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਵੇਗਾ, ਇਹ ਸੰਕੇਤ ਹੀ ਆ ਸਾਰੇ। ਅੱਗੇ ਹੁਣ ਚੌਥੀ ਗੱਲ ਇਹ ਆ ਵੀ ਜੇ ਤੁਹਾਡਾ ਮਨ ਆਪਣੇ ਆਪ ਵਿੱਚ ਖੁਸ਼ ਰਹਿਣਾ ਸ਼ੁਰੂ ਹੋ ਗਿਆ, ਪਰਮਾਤਮਾ ਦੀ ਵੱਡੀ ਕਿਰਪਾ। ਪਰੇਸ਼ਾਨੀਆਂ, ਰੁਝੇਵੇਂ, ਦੁੱਖ ਤਕਲੀਫਾਂ ਹਰ ਕਿਸੇ ਦੀ ਜ਼ਿੰਦਗੀ ਵਿੱਚ ਹੁੰਦੀਆਂ ਨੇ, ਪਰ ਇਹਨਾਂ ਹੋਣ ਦੇ ਬਾਵਜੂਦ ਵੀ ਦੁੱਖ ਦੇ ਵਿੱਚ ਭਾਣਾ ਮੰਨ ਲੈਣਾ, ਸੁੱਖ ਦੇ ਵਿੱਚ ਪੈਰ ਨਾ ਛੱਡਣੇ, ਖੁਸ਼ ਰਹਿਣਾ, ਪਰਮਾਤਮਾ ਦੀ ਵੱਡੀ ਕਿਰਪਾ ਹੋ ਜਾਂਦੀ। ਕਿਉਂਕਿ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵੱਖ-ਵੱਖ ਤਰ੍ਹਾਂ ਦੀਆਂ ਪਰੇਸ਼ਾਨੀਆਂ ਨੇ, ਚਿੰਤਾਵਾਂ ਨੇ, ਝੋਰੇ ਆ। ਕੁਝ ਲੋਕ ਇਹੋ ਜਿਹੇ ਹੁੰਦੇ ਤੁਸੀਂ ਵੇਖੋ ਹੋਣਗੇ, ਉਹਨਾਂ ਕੋਲ ਦੁੱਖ ਪਰੇਸ਼ਾਨੀ ਨਹੀਂ ਹੁੰਦੀ, ਪਰ ਫਿਰ ਵੀ ਉਹਨਾਂ ਦਾ ਮਨ ਖਿੜਿਆ ਨਹੀਂ ਹੁੰਦਾ। ਪੈਸਾ ਬਹੁਤ ਹੁੰਦਾ, ਚਿੰਤਾ 'ਚ ਹੁੰਦੇ ਆ, ਸ਼ੋਹਰਤ ਬੜੀ ਹੁੰਦੀ ਆ, ਉਦਾਸ ਰਹਿੰਦੇ ਆ। ਪਰ ਜੇ ਤੁਸੀਂ ਪਰੇਸ਼ਾਨੀਆਂ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਖੁਸ਼ ਰਹਿਣਾ ਸਿੱਖ ਲਿਆ, ਇਹ ਤੁਹਾਡੀ ਜ਼ਿੰਦਗੀ ਦਾ ਇੱਕ ਸ਼ੁਭ ਸੰਕੇਤ ਆ, ਤੁਹਾਡੇ ਭਾਗ ਖੁੱਲ੍ਹਣ ਵਾਲੇ ਆ। ਜੇ ਇਹ ਸੰਕੇਤ ਤੁਹਾਨੂੰ ਦਿਖਾਈ ਦੇ ਰਹੇ ਆ, ਪਰਮਾਤਮਾ ਦਾ ਸ਼ੁਕਰ ਕਰੋ, ਤੁਹਾਡੇ ਦਿਨ ਬਦਲਣ ਵਾਲੇ ਆ, ਜ਼ਿੰਦਗੀ ਤੁਹਾਡੀ ਬਦਲਣ ਵਾਲੀ ਆ। ਅੱਗੇ ਜੀ ਪੰਜਵੀਂ ਗੱਲ ਜਿਹੜੀ ਆਪਾਂ ਕਰਨੀ ਆ, ਪੰਜਵਾਂ ਸੰਕੇਤ ਕੀ ਆ? ਦੇਖੋ, ਜਦੋਂ ਦਿਲ ਕਰੇ ਵੀ ਮੈਂ ਰੁੱਸੇ ਹੋਇਆਂ ਨੂੰ ਮਨਾ ਲਵਾਂ, ਜਦੋਂ ਮਨ ਕਰੇ ਮੈਂ ਜਿਹੜਾ ਸਾਡੇ ਨਾਲ ਰੁੱਸਿਆ ਹੋਇਆ ਵੀ ਉਹ ਮਨਾਵੇ, ਤੋਂ ਪਹਿਲਾਂ ਤੁਸੀਂ ਮਨਾ ਲਓ ਜਾ ਕੇ। ਨਿਮਰਤਾ ਜਦੋਂ ਤੁਹਾਡੇ ਵਿੱਚ ਆ ਜਾਵੇ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤਾਂ ਗੁਰਮੁਖ ਪਿਆਰਿਓ, ਜਦੋਂ ਤੁਸੀਂ ਬਾਣੀ 'ਤੇ ਅਮਲ ਕਮਾਉਣਾ ਸ਼ੁਰੂ ਕਰ ਦਿੰਦੇ ਹੋ, ਸਮਝ ਲਓ ਤੁਹਾਡਾ ਚੰਗਾ ਸਮਾਂ ਆਉਣਾ ਸ਼ੁਰੂ ਹੋ ਗਿਆ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਕਿਉਂਕਿ ਇਹ ਜਿਹੜੇ ਰਿਸ਼ਤੇ ਹੁੰਦੇ ਆ, ਭਾਈਚਾਰਕ ਸਾਂਝ ਹੁੰਦੀ ਆ, ਇਹ ਵੀ ਬਣਾ ਕੇ ਰੱਖਣੀ ਇੱਕ ਬਹੁਤ ਵੱਡੀ ਗੱਲ ਆ ਆਪਦੇ ਆਪ ਦੇ ਵਿੱਚ। ਤਾਂ ਜਿਹੜੇ ਬੰਦੇ ਪਹਿਲ ਕਰਦੇ ਆ ਕਿਸੇ ਰੁੱਸੇ ਹੋਏ ਨੂੰ ਮਨਾਉਣ ਦੇ ਵਿੱਚ, ਝਗੜਾ ਨਹੀਂ ਕਰਦੇ, ਨਿਮਰਤਾ ਰੱਖਦੇ ਆ, ਗੁਣ ਹੁੰਦਿਆਂ ਹੰਕਾਰ ਨਹੀਂ ਕਰਦੇ, ਉਹਨਾਂ 'ਤੇ ਗੁਰੂ ਦੀ ਕਿਰਪਾ ਹੀ ਹੁੰਦੀ ਆ। ਆਪਾਂ ਵੇਖਦੇ ਹਾਂ ਸਾਧ ਸੰਗਤ ਜੀ, ਆਸੇ-ਪਾਸੇ ਆਪਣੇ ਕਿੰਨੇ ਲੋਕ ਨੇ, ਕਿੰਨੇ ਇਹ ਭਾਵ ਕਿ ਲੜਾਈਆਂ ਕਲੇਸ਼ ਆ, ਨਿੱਕੀਆਂ ਨਿੱਕੀਆਂ ਲੜਾਈਆਂ, ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ ਹੈਗੀ। ਤਾਂ ਕਰਕੇ ਜਿਹੜਾ ਵੀ ਬੰਦਾ ਕਿਸੇ ਰੁੱਸੇ ਹੋਏ ਨੂੰ ਪਹਿਲ ਕਦਮੀ ਕਰਦਾ ਮਨਾਉਣ ਵਿੱਚ, ਪ੍ਰੇਮ ਦੀ ਭਾਵਨਾ ਰੱਖਦਾ, ਉਹ 'ਤੇ ਗੁਰੂ ਦੀ ਕਿਰਪਾ ਵਾ। ਅਤੇ ਬਾਕੀ ਸੱਚੀ ਸੁੱਚੀ ਕਿਰਤ ਕਰਨੀ, ਕਿਸੇ ਨਾਲ ਠੱਗੀ ਧੋਖਾ ਨਾ ਕਰਨਾ, ਮਿਹਨਤ ਕਰਨ ਤੋਂ ਮਗਰੋਂ ਖਾਧਾ ਭੋਜਨ ਬੜਾ ਸਵਾਦ ਲੱਗਦਾ, ਕਿਉਂਕਿ ਉਹਦੇ ਵਿੱਚ ਮਿਹਨਤ ਦਾ ਸਵਾਦ ਵੀ ਰਲਿਆ ਹੁੰਦਾ। ਪਰਾਇਆ ਹੱਕ ਨਹੀਂ ਜਿਹੜੇ ਮਾਰਦੇ, ਕਿਰਤ ਕਰਦੇ ਆ ਸੱਚੀ ਸੁੱਚੀ, ਤਾਂ ਗੁਰਮੁਖ ਪਿਆਰੇ ਉਹਨਾਂ 'ਤੇ ਵੀ ਬਖਸ਼ਿਸ਼ ਆ ਸਤਿਗੁਰ ਦੀ।
ਕਿਉਂਕਿ ਰੋਟੀ ਤਾਂ ਸਭ ਨੇ ਖਾਣੀ ਆ, ਪਰ ਰੋਟੀ ਕਿਹੜੀ ਖਾਣੀ ਆ, ਭਾਈ ਲਾਲੋ ਵਾਲੀ ਕਿ ਮਲਕ ਭਾਗੋ ਵਾਲੀ? ਇਹ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਫਿਰ ਬੰਦੇ ਨੂੰ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ। ਜਿਉਂ-ਜਿਉਂ ਮਿਹਨਤ ਕੀਤੀ ਜਾਂਦੀ ਆ, ਬਾਬਾ ਨਾਨਕ ਜੀ ਦੇ ਸਿਧਾਂਤ ਆ, ਕਿਸਮਤ ਬਲਵਾਨ ਹੁੰਦੀ ਜਾਂਦੀ ਆ। ਤੁਸੀਂ ਵੇਖਿਆ ਹੋਣਾ ਕਈ ਲੋਕ ਮਿਹਨਤ ਕਰਕੇ ਕਿੱਥੋਂ ਕਿੱਥੇ ਤੱਕ ਪਹੁੰਚ ਗਏ। ਮਿਹਨਤ ਵੀ ਉਹਨਾਂ ਦੀ ਸੱਚੀ ਸੁੱਚੀ ਆ, ਕੋਈ ਠੱਗੀ ਧੋਖਾ ਨਹੀਂ। ਤਾਂ ਕਰਕੇ ਭਾਈ ਇਹ ਸੰਕੇਤ ਜਿਹੜੇ ਜਦੋਂ ਮਿਲਣੇ ਸ਼ੁਰੂ ਹੋ ਜਾਣ, ਤੁਹਾਡਾ ਮਿਹਨਤ ਕਰਨ ਨੂੰ ਦਿਲ ਕਰਨ ਲੱਗ ਜੇ, ਕਿਸਮਤ ਤੁਹਾਡੀ ਆਪਣੇ ਆਪ ਹੀ ਚਮਕਣ ਲੱਗ ਜਾਂਦੀ ਆ। ਬਾਕੀ ਇਹ ਜਿਹੜੇ ਸੰਕੇਤ ਆ ਇਹ ਸਾਰੇ ਲੋਕਾਂ ਨੂੰ ਮਿਲਦੇ ਆ ਕਈ ਵਾਰੀ, ਪਰ ਕਈ ਵਾਰੀ ਅਸੀਂ ਅਵੇਸਲੇ ਹੋ ਜਾਂਦੇ ਹਾਂ, ਕਈ ਵਾਰੀ ਅਸੀਂ ਇਹਨਾਂ ਨੂੰ ਗਵਾ ਦਿੰਦੇ ਮੌਕਿਆਂ ਨੂੰ। ਮੌਕੇ ਬੱਦਲਾਂ ਵਾਂਗ ਹੁੰਦੇ ਆ, ਜੇ ਇੱਕ ਵਾਰੀ ਅਸੀਂ ਗਵਾ ਦਈਏ ਮੁੜ ਕੇ ਹੱਥ ਨਹੀਂ ਆਉਂਦੇ। ਤਾਂ ਕਰਕੇ ਗੁਰਮੁਖ ਪਿਆਰਿਓ, ਕਈ ਲੋਕ ਹੱਥਾਂ 'ਤੇ ਤਕਦੀਰ ਦੀਆਂ ਲਕੀਰਾਂ ਲੱਭਦੇ ਰਹਿੰਦੇ ਆ, ਉਹ ਨਹੀਂ ਜਾਣਦੇ ਕਿ ਹੱਥ ਆਪ ਹੀ ਤਕਦੀਰ ਦੇ ਸਿਰਜਣਹਾਰ ਹੁੰਦੇ ਆ। ਖਿਆਲ ਕਰਨਾ ਇਹ ਚੀਜ਼ਾਂ। ਕਈ ਹੱਥ ਦੀਆਂ ਲਕੀਰਾਂ ਹੀ ਵੇਖੀ ਜਾਣਗੇ ਵੀ ਆਹ ਲਕੀਰ ਮੇਰੀ ਵੱਡੀ ਆ, ਛੋਟੀ ਆ, ਮਾੜੀ ਆ, ਆਹ ਚੰਗੀ ਆ, ਕਿਸਮਤ ਦੀ ਲਕੀਰ ਆ। ਭਾਈ ਇਹ ਜਿਹੜੇ ਹੱਥ ਨੇ ਇਹ ਆਪ ਤਕਦੀਰ ਦੇ ਸਿਰਜਣਹਾਰ ਆ। ਉੱਦਮ ਕਰਨਾ ਚਾਹੀਦਾ ਬੰਦੇ ਨੂੰ। ਤਾਂ ਕਰਕੇ ਇਹ ਸਾਡੀਆਂ ਅਰਦਾਸਾਂ ਜਿਹੜੀਆਂ ਨੇ ਜਦੋਂ ਅਸੀਂ ਮਹਾਰਾਜ ਦੇ ਬਣ ਜਾਂਦੇ ਪੂਰੀਆਂ ਹੋ ਜਾਂਦੀਆਂ ਨੇ। ਕਈ ਵਾਰੀ ਅਰਦਾਸ ਵੀ ਇੱਦਾਂ ਦੀ ਹੋ ਜਾਂਦੀ ਹੈ ਵੀ ਜਿਨ੍ਹਾਂ ਵਿੱਚ ਅਸੀਂ ਲੋੜ ਨਾਲੋਂ ਵੱਧ ਮੰਗਿਆ ਹੁੰਦਾ, ਜਿੰਨੇ ਕੁ ਦੀ ਲੋੜ ਹੁੰਦੀ ਆ ਉਹ ਸਾਨੂੰ ਪਹਿਲਾਂ ਹੀ ਮਿਲਿਆ ਹੁੰਦਾ, ਉਸ ਰੱਬ ਨੇ ਦਿੱਤਾ ਹੀ ਹੁੰਦਾ। ਲੋੜ ਹੁੰਦੀ ਉਹਦਾ ਸ਼ੁਕਰਾਨਾ ਕਰਨ ਦੀ। ਤਾਂ ਸ਼ੁਕਰਾਨਾ ਕਰਨਾ ਇਹ ਬਹੁਤ ਵੱਡਾ ਗੁਣ ਹੈ। ਸ਼ਿਕਵੇ ਤਾਂ ਅਸੀਂ ਸਾਰੇ ਕਰੀ ਜਾਂਦੇ ਰਹਿੰਦੇ ਹਾਂ। ਰਿਸ਼ਤਿਆਂ ਦੀ ਗੱਲ ਕਰ ਲਈਏ ਆਪਾਂ, ਰਿਸ਼ਤਿਆਂ ਵਿੱਚ ਵੀ ਸ਼ਿਕਵੇ ਹੋਈ ਜਾਂਦੇ ਆ। ਜੇ ਪ੍ਰਮਾਤਮਾ ਨਾਲ ਪਿਆਰ ਕਰ ਲਈਏ ਆਪਾਂ, ਕੋਈ ਵਿਘਨ ਨਹੀਂ ਪੈਂਦਾ। ਆਪਾਂ ਚੀਜ਼ਾਂ ਨਾਲ ਪਿਆਰ ਕਰਦੇ ਹਾਂ। ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣਹਾਰ। ਗੁਰਮੁਖ ਪਿਆਰਿਓ, ਸਾਰਾ ਸੰਸਾਰ ਹੀ ਚੱਲਣਹਾਰ ਹੈ, ਸਭ ਨੇ ਹੀ ਚਲੇ ਜਾਣਾ ਹੈ ਸੰਸਾਰ ਛੱਡ ਕੇ। ਸੋ ਲੋੜ ਆ ਜੀ ਅੱਜ ਆਪਾਂ ਨੂੰ ਇਹ ਜਿਹੜੇ ਸੰਕੇਤ ਮਿਲਦੇ ਆ, ਇਹ ਪੰਜ ਛੇ ਸੰਕੇਤ ਤੁਹਾਨੂੰ ਦੱਸੇ ਆ, ਇਹਨਾਂ ਨੂੰ ਸਦਾ ਹੀ ਪੱਲੇ ਬੰਨ੍ਹਣਾ ਹੈ, ਸਦਾ ਹੀ ਆਪਣੇ ਨਾਲ ਰੱਖਣਾ ਵੀ ਜੇ ਤੁਹਾਡੇ ਨਾਲ ਗੱਲਾਂ ਹੋ ਰਹੀਆਂ, ਸਮਝ ਲਓ ਸਾਡਾ ਚੰਗਾ ਸਮਾਂ ਆਉਣ ਵਾਲਾ। ਕਈ ਲੋਕ ਕਿੰਨੇ ਵਿਸ਼ਵਾਸ ਨਾਲ ਕਹਿ ਦਿੰਦੇ ਆ ਵੀ ਅਗਲੇ ਸਾਲ ਅਸੀਂ ਆਹ ਚੀਜ਼ ਕਰ ਦੇਣੀ ਆ। ਉਹਨਾਂ ਨੂੰ ਆਪਦੀ ਮਿਹਨਤ 'ਤੇ ਵਿਸ਼ਵਾਸ ਹੁੰਦਾ, ਰੱਬ 'ਤੇ ਯਕੀਨ ਹੁੰਦਾ। ਤੁਸੀਂ ਵੀ ਇਹ ਸੋਚਣਾ ਸ਼ੁਰੂ ਕਰੋ ਕਿ ਇਹ ਨਵੇਂ ਸਾਲ ਦੇ ਵਿੱਚ ਅਸੀਂ ਆਹ ਚੀਜ਼ ਕਰਨੀ ਆ, ਅਸੀਂ ਆਹ ਪ੍ਰਾਪਤੀ ਕਰਨੀ ਆ। baba nada singh ji ਮਹਾਂਪੁਰਖ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਆ, ਕਹਿੰਦੇ ਹੁੰਦੇ ਸੀ ਸਾਧ ਸੰਗਤ ਦੀ ਚਰਨ ਧੂੜ ਨਾਲ ਮਾੜੀਆਂ ਰੇਖਾਵਾਂ ਵੀ ਮਿਟ ਜਾਂਦੀਆਂ ਨੇ। ਜਿਹੜਾ ਆਪਾਂ ਕਹਿੰਦੇ ਕਿਸਮਤ ਨਹੀਂ ਚਮਕਦੀ, ਕਿਸਮਤ ਨਹੀਂ ਚਮਕਦੀ, baba nada singh ji ਕਹਿੰਦੇ ਇੱਕ ਵਾਰੀ ਆ ਜਾਓ, ਗੁਰੂ ਦੀ ਸ਼ਰਨੀ ਪੈ ਜਾਓ, ਸੰਗਤ ਕਰ ਲਓ, ਸੰਗਤ ਦੀ ਚਰਨ ਧੂੜ ਮੱਥੇ ਨਾ ਲਾਓ, ਮਾੜੀਆਂ ਰੇਖਾਵਾਂ ਵੀ ਬਦਲ ਜਾਣਗੀਆਂ। ਕਿਹੜੇ ਚੱਕਰਾਂ 'ਚ ਬੰਦਾ ਪਿਆ ਹੈ? ਗੁਰੂ ਸਾਹਿਬ ਜੀ ਮਹਾਰਾਜ ਸਭ ਕੁਝ ਦੇ ਦਿੰਦੇ ਆ। ਤਾਂ ਕਰਕੇ ਭਾਈ ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ ਕੁਝ ਕੁਝ ਗਿਆ, ਗੁਰੂ ਤੋਂ ਸ਼ਰਧਾ ਗਈ, baba nada singh ji ਦੇ ਬਚਨ ਆ, ਸਭ ਕੁਝ ਗਿਆ, ਸਭ ਕੁਝ ਗਿਆ।
ਤਾਂ ਗੁਰਮੁਖ ਪਿਆਰਿਓ, ਆਓ ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।